ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਪੈ ਜਾਂਦੀ ਆ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਬਠਿੰਡਾ ਤੋਂ ਬਾਜਾਖਾਨਾ ਰੋਡ ਦੇ ਉੱਤੇ ਹੀ ਇਹ ਪਿੰਡ ਪੈ ਜਾਂਦਾ ਗਾ। ਤੇ ਜਿੰਨੇ ਤੁਸੀਂ ਸਕਰੀਨ ਦੇ ਉੱਤੇ ਪਸ਼ੂ ਦੇਖ ਰਹੇ ਹੋ ਹਨਾ, ਇਹ ਸਾਰੇ ਹੀ ਪਸ਼ੂ ਵਿਕਾਊ ਆਗੇ। ਇੱਧਰ ਇੱਕ ਅਫਸਰ ਕੱਟੀ ਹੈਗੀ, ਸਵਾ ਕੁ ਸਾਲ ਦੀ ਉਮਰ ਹੈ ਇਹਦੀ, ਦੰਦੋਂ ਖੀਰੀ ਆ ਤੇ ਇਹ ਹੈਗੀ ਹੈਗੀ ਤੋਕੜ ਮੱਝ। ਇਹ ਹਫ਼ਤੇ ਤੋਂ 10 ਕੁ ਦਿਨਾਂ ਦੀ ਕੱਚੀ ਆ ਵੈੜ, ਪਹਿਲਾ ਸੂਆ ਇਹਨੇ ਸੂਣਾ ਗਾ। ਤੇ ਇਹ ਦੋ ਗਾਵਾਂ ਤਾਜ਼ੀਆਂ ਸੂਈਆਂ ਗਈਆਂ। ਤੇ ਇਹ ਤੋਂ ਅੱਗੇ ਦੋ ਦੇਖ ਸਕਦੇ ਹੋ ਤੁਸੀਂ, ਇਹ ਹੈਗੀਆਂ ਗੀਆਂ ਤੋਕੜਾਂ। ਟੀਕੇ ਇਹਨਾਂ ਦੇ ਲੱਗੇ ਹੋਏ ਆ, ਪਰ ਖਾਲੀ ਕਰਕੇ ਦੇਣੀਆਂ ਇਹ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ ਤੇ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਲਾਂਗੇ ਕੱਲੇ ਕੱਲੇ ਦੀ, ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲਾ ਕੱਲਾ ਨਗ ਤੋਰ ਕੇ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ, ਮੋਬਾਈਲ ਨੰਬਰ 9627733099 ਜੀ।
ਠੀਕ ਹੈ ਜੀ। ਇਹ ਦੋਸਤੋ ਮੋਬਾਈਲ ਨੰਬਰ ਆ, ਬਾਕੀ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ। ਤੇ ਬਾਈ, ਆਪਣਾ ਇਹ ਪਸ਼ੂਆਂ ਦੀ ਡਿਟੇਲ ਦੱਸਿਓ ਵੀ ਇਹ ਸਾਰੇ ਪਸ਼ੂ ਵਿਕਾਊ ਹੈਗੇ?
ਇਹ ਲਾਈਨ ਵਿੱਚ ਜਿੰਨੇ ਸਾਰੇ ਪਸ਼ੂ ਖੜੇ ਆ, ਸਾਰੇ ਵਿਕਾਊ ਆ।
ਸਾਰੇ ਵਿਕਾਊ ਹੈਗੇ।
ਹਾਂਜੀ।
ਠੀਕ ਹੈ। ਤੇ ਆਪਾਂ ਬਾਈ ਇੱਧਰ ਪਹਿਲੇ ਨੰਬਰ ਕੱਟੀ ਤੋਂ ਸ਼ੁਰੂ ਕਰ ਲਈਏ। ਕਿੰਨੀ ਉਮਰ ਹੈ ਇਹਦੀ, ਕੀ ਡਿਟੇਲ ਹੈਗੀ?
ਇਹ ਬਾਈ ਜੀ 1 ਸਾਲ 4 ਮਹੀਨੇ ਦੀ ਉਮਰ ਹੈ।
1 ਸਾਲ 4 ਮਹੀਨੇ ਦੀ ਉਮਰ ਹੈਗੀ।
ਹਾਂਜੀ ਬਾਈ ਜੀ।
ਮਤਲਬ ਕਿ ਸਵਾ ਕੁ ਸਾਲ ਨੂੰ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ, ਸਵਾ ਸਾਲ ਉਮਰ, ਹਾਂਜੀ।
ਠੀਕ ਆ, ਦੰਦੋਂ ਤਾਂ ਪਰ ਖੀਰ ਹੋਈ ਆ ਨਾ?
ਦੰਦੋਂ ਖੀਰ ਹੋਈ ਹੈ, ਹਾਂਜੀ ਬਾਈ ਜੀ।
ਠੀਕ ਹੈ। ਤੇ ਕਿਵੇਂ ਆਊਂ ਤਾਂ ਠੰਡੀ ਸੀਲ ਲੱਗਦੀ ਆ ਨਾ?
ਠੰਡੀ ਸੀ ਬਾਈ ਜੀ, ਹਾਂਜੀ। ਤੇ ਤੁਸੀਂ ਇੱਕ ਵਾਰੀ ਥਾਂ ਦਿਖਾ ਦਿਓ, ਝੋਲੀ ਦਿਖਾ ਦਿਓ।
ਪੂਸ ਪਾਸ ਚੱਕ ਕੇ ਖੜ ਗਈ ਆ ਨਾ? ਤੇ ਬਾਕੀ ਬੈਕ ਸਾਈਡ ਤੋਂ ਬਹੁਤ ਵਧੀਆ, ਥਣ ਥੁਣ ਬਹੁਤ ਚੰਗੇ ਹੈਗੇ। ਦੇਖੋ, ਝੋਲੀ ਵੀ ਬਹੁਤ ਵਧੀਆ ਹੈਗੀ, ਥਣਾਂ 'ਚ ਵਿੱਥੀ ਬਹੁਤ ਜ਼ਿਆਦਾ ਹੈਗੀ ਤੇ ਬਾਕੀ ਝੋਲੀ ਵੀ ਬਹੁਤ ਆ। ਬਾਕੀ ਆਹ ਰਿੰਕਲ ਜੇ ਵੀ ਚੰਗੇ ਪੈਂਦੇ ਹੈਗੇ। ਮੈਂ ਤਾਂ ਵੀ ਇਹ
ਇਹਦੀ ਮਾਂ ਦਾ ਰਿਕਾਰਡ ਵੀ ਸੋਹਣਾ ਹੀ, ਚੰਗਾ ਰਿਕਾਰਡ ਸੀਗਾ ਇਹਦੀ ਮਾਂ ਦਾ ਜੀ।
ਇਹ ਦੱਸਿਆ ਕੁਛ ਕਿੰਨਾ ਰਿਕਾਰਡ ਸੀ?
ਇਹਦੀ ਮਾਂ ਦਾ ਹੀ ਪਹਿਲੇ ਸੂਏ ਦਾ ਰਿਕਾਰਡ ਯਾਨੀ ਕਿ 13 ਕਿਲੋ ਦੱਸਿਆ ਜੀ।
13 ਕਿਲੋ।
ਹਾਂਜੀ।
ਠੀਕ ਆ, ਮਤਲਬ ਵਧੀਆ ਰਿਕਾਰਡ ਸੀ ਫਿਰ ਹਨਾ?
ਹਾਂਜੀ, ਵਧੀਆ ਰਿਕਾਰਡ ਸੀ। ਐਵੇਂ ਆਪਾਂ ਕਹਿ ਦਈਏ ਵੀ 17 ਕਿਲੋ ਸੀਗਾ ਵੀ ਚੰਗਾ ਦੁੱਧ ਹੈ ਪਸ਼ੂ ਚੰਗੇ ਹੀ 12-13 ਕਿਲੋ ਦੁੱਧ ਪਾਉਂਦੇ ਆ, ਐਵੇਂ ਤਾਂ ਨਹੀਂ
ਅਗਲੇ ਸੂਇਆਂ ਦੇ ਵਿੱਚ ਠੀਕ ਹੈ, ਉਹ ਅਗਲੇ ਸੂਇਆਂ 'ਚ ਫਿਰ ਵਧਣਾ ਹੀ ਉਹਦਾ ਵੀ ਹੈ ਨਾ।
ਬਦਲਾ ਹੀ ਹੁੰਦਾ। ਹਾਂਜੀ ਬਾਈ ਜੀ।
ਠੀਕ ਹੈ। ਬਾਕੀ ਦੋਸਤੋ ਊਂ ਵੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਇਹ ਤੋਂ ਖੋਲ ਕੇ ਗੇੜਾ ਕਢਾ ਦੇ। ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਹੱਥ ਬਾਈ ਫੇਰੀ ਜਾਂਦਾ ਹੈ ਨਾ, ਤੇ ਪੂਛ ਚੱਕ ਕੇ ਖੜ ਗਈ ਆ ਇਹ। ਤੇ ਬਾਕੀ ਸਮੀ ਬਲੀ ਵੀ ਚੰਗੀ ਹੈਗੀ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ। ਦੇਖੋ ਤੁਸੀਂ, ਸਿੰਗ ਜਮਾਂ ਇਹਨੇ ਕੁੰਡੇ ਕਰਨੇ ਆ, ਜਮਾਂ ਨੇੜੋਂ ਹੀ ਮੋੜ ਲਏ ਦੇਖੋ। ਬਾਕੀ ਪਿੱਠ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ, ਜੱਤ ਵਾਲੀ ਕੱਟੀ ਹੈਗੀ, ਚੰਗੀ ਝੋਟੀ ਤਿਆਰ ਹੋਊਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ ਗੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਝੋਲੀ ਵੀ ਚੰਗੀ ਹੈਗੀ। ਤੇ ਇਹਦਾ ਬਈ ਰੇਟ ਆ?
ਇਹਦਾ ਰੇਟ ਬਾਈ ਜੀ 35,000 ਹੈ।
ਇਹਦਾ ਰੇਟ 35,000 ਆ।
ਹਾਂਜੀ ਬਾਈ।
ਬਾਕੀ ਮੌਕੇ ਤੇ ਹੋ ਜੂ ਮਾੜਾ ਮੋਟਾ ਹਨਾ, ਮਾਣ ਤਾਣ ਹੋ ਜੂਗਾ।
ਮਾਨਤਾਨ ਹੋ ਜੂ ਬਾਈ, ਹਾਂਜੀ।
ਤੇ ਦੋਸਤੋ ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ, ਚੜਾਈ ਚੜੂਈ ਚ ਬਹੁਤ ਹੈਗੀ। ਤੇ ਉਸ ਤੋਂ ਬਾਅਦ ਬਈ ਦੂਜੇ ਨੰਬਰ ਤੇ ਆ ਗਈ ਇਹ ਮੱਝ।
ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਵੀ ਆ।
ਪਰ ਆਪਾਂ ਤਾਂ ਦੂਜਾ ਮੰਨ ਕੇ ਲਈ ਆ।
ਹਾਂਜੀ।
ਠੀਕ ਹੈ, ਬੰਦੇ ਦੇਖਣ ਵਾਲੇ ਕਹਿੰਦਾ ਕੋਈ ਤੀਜਾ ਲੱਗਦੀ ਹੈ, ਕਿਉਂਕਿ ਮਾੜੇ ਘਰੋਂ ਲਈ ਆ, ਮੈਨੂੰ ਸੇਵਾ ਨਹੀਂ ਸੀਗੀ, ਲਿੱਸੀ ਲੱਗਦੀ ਹੈ, ਤਾਂ ਕਰਕੇ ਤੀਜਾ ਸੂਆ ਲੱਗਦੀ ਹੈ।
ਅੱਛਾ,
ਹੈ ਸੂਆ ਦੂਜਾ ਇਹ।
ਤਾਂ ਕਰਕੇ ਲੱਗਦੀ ਆ। ਹੈ ਦੂਜਾ ਸੂਆ।
ਹਾਂਜੀ ਬਾਈ ਜੀ।
ਠੀਕ ਆ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਬਾਈ ਜੀ 3.5 ਮਹੀਨੇ ਹੋ ਗਏ ਜੀ।
3.5 ਮਹੀਨੇ।
ਹਾਂਜੀ।
ਦੁੱਧ ਹੁਣ ਕਿੰਨਾ ਹੋਊ?
ਇਹ ਥੱਲੇ 5 ਕਿਲੋ ਕੰਡੇ ਵਾਲਾ ਤਿਆਰ ਹੈ ਜੀ।
5 ਕਿਲੋ ਦੋਨਾਂ ਟਾਈਮਾਂ ਦਾ?
ਹਾਂ, 2.5 ਕਿਲੋ। ਹਾਂਜੀ, ਦੋਨੇ ਟਾਈਮ ਜੀ।
ਦੋਨਾਂ ਟਾਈਮ ਮਿਲਦੀ ਆ। ਤੇ ਬੱਚਾ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ, ਬਿਨਾਂ ਬੱਚੇ ਦੀ ਮਿਲ ਪੈਂਦੀ ਹੈ।
ਹਾਂਜੀ, ਬਿਨਾਂ ਬੱਚੇ ਤੋਂ ਜੀ।
ਠੀਕ ਹੈ। ਲੋ ਵੀ ਦੋਸਤੋ, ਡਿਟੇਲ ਤਕਰੀਬਨ ਬਾਈ ਨੇ ਇਹਦੀ ਦੱਸ ਹੀ ਦਿੱਤੀ ਹੈਗੀ। ਥੋੜ੍ਹੀ ਜਿਹੀ ਉਹੋ ਜਿਹੇ ਘਰੋਂ ਆਈ ਹੈ, ਤਾਂ ਕਰਕੇ ਸੰਭੀ ਘੱਟ ਹੈਗੀ, ਲਿੱਸੀ ਦਿੰਦੀ ਹੈਗੀ। ਤੇ ਬਾਕੀ ਕੱਦ ਕੁੱਦ ਚੰਗੇ ਦੇ ਵਿੱਚ ਹੈਗੀ, ਫੇਸ ਦੀ ਕੁਆਲਿਟੀ ਵੀ ਸੋਹਣੀ ਹੈਗੀ, ਸਿੰਗ ਜ਼ਰੂਰ ਥੋੜ੍ਹੇ ਜਿਹੇ ਹੈਗੇ ਆ ਤੇ ਬਾਕੀ ਸਾਫ ਸੁਥਰੀ ਹੈਗੀ, ਸੰਭਾਲ ਦੀ ਲੋੜ ਹੈਗੀ, ਦੁੱਧ ਵੱਧ ਵੀ ਸਕਦੀ ਹੈਗੀ। ਤੇ ਥਣ ਥੁਣ ਚੰਗੇ ਹੈਗੇ, ਇੱਕੋ ਜਿਹਾ ਥਣ ਆ ਵਧੀਆ, ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਹੈਗੀ। ਤੇ ਬਾਕੀ ਤੁਸੀਂ ਆਵਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹਦਾ ਬਈ ਰੇਟ?
ਇਹਦਾ ਰੇਟ 56,000 ਹੈ।
ਇਹਦਾ 56,000 ਆ।
ਹਾਂਜੀ ਬਾਈ,
ਠੀਕ ਆ, ਇਹ ਚੋਂ ਵੀ ਬਾਕੀ ਹੋ ਜੂ ਮੌਕੇ ਤੇ, ਹਨਾ?
ਮਾਨਤਾਨ ਹੋ ਜੂਗਾ।
ਠੀਕ ਆ। ਤੇ ਤੀਜੇ ਨੰਬਰ ਤੇ ਆ ਗਈ ਇਹ ਵੈੜ।
ਹਾਂਜੀ ਬਾਈ ਜੀ, ਇਹ ਦੋ ਦੰਦ ਹੈ ਜੀ।
ਤੇ ਇਹਦੀ ਕੀ ਡਿਟੇਲ ਆ? ਇਹ ਦੋ ਦੰਦ ਆ।
ਹਾਂਜੀ ਬਾਈ ਜੀ, ਪਹਿਲਾ ਸੂਆ ਬਾਈ ਜੀ।
ਠੀਕ ਆ, ਇਹਦਾ ਪਹਿਲਾ ਸੂਆ ਸੂਣਾ ਹਨਾ? ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਹੈ ਜੀ।
ਕ੍ਰੋਸ ਆ ਨਾ।
ਠੀਕ ਹੈ ਜੀ।
ਠੀਕ ਹੈ।
ਤੇ ਦਿਨ ਲੈ ਜੂਗੇ ਹਜੇ ਇਹ, ਹਫਤਾ ਲੈ ਜੇ, 10 ਦਿਨ ਲੈ ਜੇ।
ਠੀਕ ਆ, ਹਫਤੇ ਤੋਂ 10 ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਬਾਈ ਜੀ, ਤੇ ਤੁਸੀਂ ਸੀਲ ਠੰਡੀ ਦੇਖ ਸਕਦੇ ਹੋ।
ਠੀਕ ਹੈ। ਤੇ ਬਾਕੀ ਸੀਲ ਠੰਡੀ ਬਹੁਤ ਆ ਹਨਾ ਪਹਿਲਣ ਦੇ ਹਿਸਾਬ ਤੇ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗੇ ਹੈਗੇ। ਤੇ ਜਿਵੇਂ ਹੁਣ ਇਹਨੇ ਵੀ ਹੁਣ ਪੂਸ ਜੀ ਤਾਂ ਉਹਨੂੰ ਖੜੀ ਕਰ ਲਈ ਆ, ਤੇ ਇਹ ਵੀ ਠੰਡੀ ਸੀਲ ਆ ਪੂਰੀ।
ਹਾਂਜੀ ਬਾਈ।
ਕਢਾ ਦੇ ਇਹਦਾ ਵੀ ਗੇੜਾ। ਇਹ ਤੋਂ ਬਈ ਦੁੱਧ ਦੀ ਕਿੰਨੀ ਕੁ ਉਮੀਦ ਹੈਗੀ?
ਦੁੱਧ ਦੀ ਆਸ ਉਮੀਦ ਬਾਈ ਜੀ ਇਹ 14-15 ਕਿਲੋ ਇਹਨੂੰ ਪਾਉਣਾ ਚਾਹੀਦਾ।
ਪਹਿਲੇ ਸੂਏ ਪਾਉਣਾ ਚਾਹੀਦਾ ਹਨਾ।
ਹਾਂਜੀ ਬਾਈ ਜੀ।
ਚੰਗੀ ਆ, ਸਾਫ ਸੁਥਰੀ ਆ ਬਾਕੀ, ਤੇ ਬਾਕੀ ਠੰਡੀ ਸੀਲ ਹੈਗੀ। ਤੇ ਬਾਕੀ ਕ੍ਰਾਸ ਦੇ ਵਿੱਚ ਪੈਂਦੀ ਹੈਗੀ, ਇਹਦਾ ਦੁੱਧ ਬਹੁਤ ਵਧੀਆ ਰਹੂਗਾ। ਜਿਵੇਂ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਤਾਂ ਵਧੀਆ ਹੈਗੀ। ਥਣ ਥੁਣ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਹੈਗੇ। ਸਪੇਸ ਵੀ ਬਹੁਤ ਹੈਗੀ ਥਣਾਂ ਦੇ ਵਿੱਚ, ਮੁੱਠੀ ਦੀ ਚੁਆਈ ਵਾਲੇ ਥਣ ਬਣਨਗੇ ਇਹ। ਦੇਖ ਸਕਦੇ ਹੋ ਤਿਆਰੀ ਚੰਗੀ ਫੜੀ ਹੈ ਇਹਦੀ, ਬਾਕੀ ਕੱਚੀ ਆ ਹਜੇ, ਉਮੀਦ ਆ ਵੀ ਮੌਕੇ ਤੇ ਵਧੀਆ ਤਿਆਰ ਹੋਊਗੀ ਇਹ। ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਬਾਈ ਜੀ 52,000 ਹੈ ਜੀ।
ਇਹਦਾ 52,000 ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ।
ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਈ ਇਹ ਕਾਲੇ ਕਲਰ ਚ ਗਾਂ ਹਨਾ,
ਹਾਂਜੀ, ਜੈਡ ਬਲੈਕ। ਇਹ ਤੁਸੀਂ ਮੰਨ ਲਓ ਜੀ ਹੁਣ ਜਰਸੀ ਕਹਿ ਲਓ ਜਾਂ HF ਚ ਲਾ ਲਓ, ਕ੍ਰਾਸ ਚ ਆ ਗਈ।
ਵੀ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ ਬਾਈ ਜੀ। ਤੇ ਇਹਦਾ ਸੂਆ ਬਾਈ ਜੀ ਦੂਜਾ, ਦੂਜਾ ਸੂਆ ਸੂਈ ਹੋਈ ਹੈ।
ਇਹਨੂੰ ਕਿੰਨੇ ਸੂਆ ਕਿਹੜਾ ਇਹਦਾ? ਦੂਜਾ ਸੂਆ ਸੂਈ ਵੀ ਹੈ।
ਹਾਂਜੀ ਬਾਈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 7 ਤੋਂ 8 ਦਿਨ।
7-8 ਦਿਨ।
ਹਾਂਜੀ, ਬੌਲੇ ਤੋਂ ਬਾਹਰ ਹੈ, 12 ਕਿਲੋ ਦੁੱਧ ਇਸ ਟਾਈਮ ਥੱਲੇ ਰੈਡੀ ਹੈ।
12 ਕਿਲੋ ਰੈਡੀ ਆ।
ਹਾਂਜੀ ਬਾਈ।
ਠੀਕ ਆ, ਤੇ ਕਿੰਨਾ ਕੁ ਦੇ ਸਕਦੀ ਹੈ ਇਹ ਆਪਣੀ ਸਮਝ ਦੇ ਮੁਤਾਬਕ?
17-18 ਕਿਲੋ ਇਹਨੂੰ ਪਾਉਣਾ ਚਾਹੀਦਾ ਜੀ।
17-18 ਕਿਲੋ ਪਾਉਣਾ ਚਾਹੀਦਾ ਹੈ ਨਾ।
ਹਾਂਜੀ, ਤੁਸੀਂ ਥਣ ਹਵਾਨਾ ਇਹਦਾ ਦਿਖਾਓ।
ਬਾਕੀ ਚੰਗੀ ਹੈਗੀ, ਸਾਫ ਸੁਥਰੀ ਹੈਗੀ, ਬਾਡੀ ਬਣਤਰ ਦੀ ਵੀ ਚੰਗੀ ਆ। ਖੋਲ ਲੈ ਇਹਨੂੰ ਵੀ, ਥਣ ਬਹੁਤ ਚੰਗੇ ਆ ਇਹਦੇ ਵੀ, ਦੇਖ ਸਕਦੇ ਹੋ ਤੁਸੀਂ, ਇੱਕੋ ਜਿਹੇ ਥਣ ਆਗੇ। ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਇਹਨੂੰ ਵੀ।
ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ, ਚੰਗੀ ਸੰਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਥਣ ਲੇਵੇ ਦੀ ਸਾਫ਼ ਹੈਗੀ ਪੂਰੀ। ਦੁਬਾਰੇ ਤੁਸੀਂ ਦੇਖ ਸਕਦੇ ਹੋ ਫੇਸ ਇਹਦਾ। ਬਾਕੀ ਸਪੇਸ ਬਹੁਤ ਹੈਗੀ, ਅੱਗੇ ਪਿੱਛੇ ਥਣਾਂ 'ਚ ਵੀ ਸਪੇਸ ਬਹੁਤ ਆ ਤੇ ਬੈਕ ਸਾਈਡ ਤੋਂ ਵੀ। ਤੇ ਇਹਦਾ ਬੱਚਾ?
ਇਹਦੇ ਮਗਰ ਵੱਛੀ ਆ ਜੀ।
ਆ ਵੱਛੀ ਹੈਗੀ?
ਹਾਂਜੀ, ਜਰਸੀ ਬੱਚੀ ਹੈ ਜੀ।
ਠੀਕ ਹੈ, ਜਰਸੀ ਦੇ ਪੈਂਦੀ ਲੱਗਦੀ ਹੈ ਨਾ?
ਹਾਂਜੀ ਬਾਈ।
ਠੀਕ ਹੈ, ਇਹਦੇ ਮਗਰ ਹੈਗੀ ਆ ਦੋਸਤੋ ਵੱਛੀ, ਵਾਧੇ ਵਾਲੀ ਗੱਲ ਆ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਇਹਦਾ ਰੇਟ ਬਾਈ?
ਇਹਦਾ ਰੇਟ 52 ਉਹ 62,000 ਹੈ ਜੀ।
ਇਹਦਾ ਰੇਟ ਹੈਗਾ 62,000।
ਹਾਂਜੀ ਬਾਈ।
ਠੀਕ ਹੈ ਜੀ। ਤੇ ਇਹ ਚੋਣ ਚਾਣ ਚ ਕਿਵੇਂ ਆ?
ਇੱਕ ਨੰਬਰ ਬਾਈ ਜੀ, ਜਮਾ ਸੀਲ ਠੰਡੀ, ਬਹੁਤ ਠੰਡੀ ਸੀਲ ਹੈ ਜੀ।
ਓਕੇ ਜਮਾ, ਜਮਾ ਓਕੇ ਆ ਸਾਰੇ ਪੱਖਾਂ ਤੋਂ ਹਨਾ।
ਹਾਂਜੀ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਆ ਗਈ ਪੰਜਵੇਂ ਨੰਬਰ ਤੇ, ਇਹ ਵੀ ਤਾਜੀ ਸੂਈ ਆ?
ਹਾਂਜੀ, ਇਹ ਤਾਜੀ ਸੂਈ ਹੈ, ਪਹਿਲਾ ਸੂਆ ਸੂਈ ਵੀ ਹੈ ਜੀ ਇਹ।
ਅੱਛਾ, ਇਹ ਪਹਿਲਾ ਸੂਆ।
ਹਾਂਜੀ, ਇਹਦੇ ਮਗਰ ਵੱਛਾ ਹੈ।
ਅੱਛਾ,
ਇਹਦੇ ਥੱਲੇ ਵੀ 12 ਕਿਲੋ ਦੁੱਧ ਇਸ ਟਾਈਮ ਤਿਆਰ ਹੈ ਜੀ।
12 ਕਿਲੋ ਇਹਦੇ ਥੱਲੇ ਤਿਆਰ ਆ।
ਹਾਂਜੀ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਜੀ 8 ਤੋਂ 9 ਦਿਨ।
8 ਤੋਂ 9 ਦਿਨ।
ਹਾਂਜੀ।
ਠੀਕ ਹੈ। ਤੇ ਇਹਦਾ ਊਂ ਫਿਰ ਹੋਊ ਤਾਂ ਦੰਦਾਂ 'ਚ ਹੀ ਹੈ ਨਾ?
ਦੰਦ ਆਪਾਂ ਬਾਈ ਜੀ ਦੇਖੇ ਨਹੀਂ ਵੈਸੇ, ਦੰਦਾਂ 'ਚ ਚੌਗੀ ਹੋ ਗਈ ਜੀ।
ਚੌਗੀ ਹੋਊਗਾ ਨਾ।
ਹਾਂ, ਇਹ ਕੱਦ ਕਾਠ ਦੀ ਉੱਚੀ ਹੈ,
ਕੱਦ ਕਾਠ ਦੇ ਵਿੱਚ ਚੰਗੀ ਹੈਗੀ ਇਹ, ਤੇ ਕ੍ਰੋਸ ਦੇ ਵਿੱਚ ਇਹ ਹੈਗੀ, ਦੁੱਧ ਇਹ ਵੀ ਵਧੀਆ ਦੇਊਗੀ ਤੇ ਬਾਕੀ ਫੈਟ ਵਾਲਾ ਦੁੱਧ ਹੋਊਗਾ।
ਕ੍ਰਾਸ ਚ ਆ ਗਈ।
ਤੇ ਹਜੇ ਇਹਨੇ ਹੋਰ ਗਰੋਥ ਕਰਨੀ ਹੈਗੀ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਹੈਗੀ। ਫੇਸ ਇਹਦਾ ਵੀ ਸੋਹਣਾ ਹੈਗਾ, ਬਾਡੀ ਬਣਤਰ ਚੰਗੀ ਆ, ਥਣ ਲੇਵੇ ਦੀ ਇਹ ਵੀ ਸਾਫ਼ ਹੈਗੀ ਤੇ ਵਿੱਥੀ ਬਹੁਤ ਆ ਥਣਾਂ ਦੇ ਵਿੱਚ, ਤੇ ਇੱਕੋ ਜਿਹੇ ਥਣ ਹੈਗੇ, ਤੇ ਮੈਂ ਦਾ ਵੀ ਪਸਮਾ ਕਰਕੇ ਚੰਗਾ ਥਣ ਕੱਢਦੀ ਹੋਊਗੀ ਇਹ। ਬਾਕੀ ਠੰਡੀ ਸੀਲ ਇਹ ਹੈਗੀ। ਤੇ ਇਹ ਚਵਾਈ ਚ ਕਿਵੇਂ ਆ ਬਾਈ?
ਚਵਾਈ ਚ ਵੀ ਇੱਕ ਨੰਬਰ ਹੈ ਜੀ।
ਓਕੇ ਹੈਗੀ ਜਮਾ?
ਹਾਂਜੀ, ਥਣਾਂ ਦੀ ਬਿਲਕੁਲ ਡਨ ਹੈ, ਠੰਡੀ ਸੀ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ 58,000 ਹੈ ਜੀ।
ਇਹਦਾ ਮੁੱਲ 58,000 ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਆ ਗਈ,
ਆ
ਇਹ ਆ ਗਈ ਤੋਕੜ ਆ ਨਾ, ਛੇਵੇਂ ਨੰਬਰ ਤੇ ਆ ਗਈ।
ਹਾਂਜੀ ਬਾਈ ਜੀ, ਇਹ ਪਹਿਲਾ ਸੂਆ ਸੂਈ ਹੋਈ ਹੈ ਜੀ।
ਇਹ ਪਹਿਲਾ ਸੂਆ ਸੂਈ ਵੀ ਹੈ।
ਪਹਿਲਾ ਸੂਆ ਸੂਈ ਹੈ, ਕੱਦ ਕਾਠ ਦੇ ਵਿੱਚ ਇੱਕ ਨੰਬਰ ਹੈ, ਪੂਰੀ ਜਾਤ ਬਰੀਡ ਵਾਲੀ ਗਾਂ ਇਹ।
ਹਾਂਜੀ, ਠੀਕ ਹੈ। ਇਹ ਤਾਂ ਪੂਰੀ ਜਾਣੀ ਕਿ ਬਰੀਡ ਚ ਆ ਨਾ।
ਹਾਂਜੀ ਬਾਈ ਜੀ।
ਬਾਕੀ ਸਮੀ ਬੜੀ ਚੰਗੀ ਆ, ਨਰੋਈ ਆ ਪੂਰੀ ਹੈ ਨਾ।
ਹਾਂਜੀ ਬਾਈ ਜੀ।
ਪਹਿਲਾ ਸੂਆ ਦੱਸਿਆ ਸੀ?
ਪਹਿਲਾ ਸੂਆ ਬਾਈ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਬਾਈ ਜੀ 3 ਤੋਂ 3.5 ਮਹੀਨੇ।
3 3.5 ਮਹੀਨੇ।
ਹਾਂਜੀ ਬਾਈ।
ਠੀਕ ਹੈ। ਤੇ ਬੱਚਾ ਹੈ ਨਹੀਂ?
ਬੱਚਾ ਹੈ ਨਹੀਂ ਜੀ।
ਠੀਕ ਹੈ। ਦੁੱਧ ਕਿੰਨਾ ਹੋਊਗਾ?
ਇਹ ਥੱਲੇ ਬਾਈ ਜੀ 9 ਕਿਲੋ, ਪਰ ਆਪਾਂ 8 ਕਿਲੋ ਕਹਿ ਕੇ ਦੇਣਾ।
8 ਕਿਲੋ ਕਹਿ ਕੇ ਦੇਣੀ ਆ।
ਹਾਂਜੀ ਬਾਈ।
ਠੀਕ ਹੈ, ਦੋਨਾਂ ਟਾਈਮਾਂ ਦਾ ਹੀ ਹੈ ਨਾ?
ਦੋਨਾਂ ਟਾਈਮਾਂ ਦੇ ਚਾਰ ਚਾਰ।
ਠੀਕ ਹੈ ਦੋਸਤੋ, ਇਹ ਵੀ ਵਹਿੜ ਬਹੁਤ ਚੰਗੀ ਆ, ਸੰਵੀ ਵੀ ਬਹੁਤ ਹੈਗੀ ਤੇ ਬਾਕੀ ਬਰੀਡ ਦੇ ਵਿੱਚ ਵੀ ਬਹੁਤ ਆ ਇਹ ਵਹਿੜ, ਵੇਲ ਵੀ ਬਹੁਤ ਆ ਤੇ ਕੱਦ ਦੇ ਵਿੱਚ ਵੀ ਚੰਗੀ ਹੈਗੀ। ਬਾਕੀ ਥਣ ਲੇਵੇ ਦੀ ਸਾਫ਼ ਆ ਗਈ, ਦੇਖ ਸਕਦੇ ਹੋ ਤੁਸੀਂ, ਪੂਰੀ ਚੰਗੀ ਨਰੋਈ ਵਹਿੜ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਇਹਦੇ ਵਿੱਚ ਵੀ, ਸਾਫ਼ ਸੁਥਰੀ ਹੈਗੀ। ਦੋਨਾਂ ਟਾਈਮ ਹੀ ਮਿਲਦੀ ਹੈ ਨਾ?
ਹਾਂਜੀ, ਦੋਨੇ ਟਾਈਮ ਬਾਈ।
ਦੋਨੇ ਟਾਈਮ, ਠੀਕ ਹੈ। ਤੇ ਕਿਵੇਂ ਆ ਚਵਾਈ ਚਬੂਈ ਚ ਇਹ?
ਇਹਦਾ ਬਾਈ ਜੀ ਉਹਨਾਂ ਨੇ ਸੀਮਨ ਇਹਦੇ ਲਗਾਇਆ ਹੋਇਆ, AI ਕਰਾਈ ਆ, ਪਰ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ।
ਹਾਂਜੀ, ਅੱਛਾ, ਅੱਛਾ, ਜਾਣੀ ਸੀਮਨ ਲੱਗਿਆ ਵਾ।
ਸੀਮਨ AI ਹੋਈ ਵੀ ਆ।
ਠੀਕ ਹੈ ਜੀ।
27 ਤੋਂ 28 ਦਿਨ ਹੋ ਗਏ ਜੀ, ਉਹਨਾਂ ਨੇ ਕਿਹਾ ਵੀ AI ਕਰਾਈ ਹੈ।
ਠੀਕ ਹੈ।
ਠੀਕ ਹੈ ਜੀ, ਪਰ ਆਪਾਂ ਖਾਲੀ ਮੰਨ ਕੇ ਹੀ ਕਰਨਾ ਮੁੱਲ।
ਆਪਾਂ ਵੀ ਖਾਲੀ ਮੰਨ ਕੇ ਲਈ ਹੈ ਤੇ ਅੱਗੇ ਵੀ ਖਾਲੀ ਮੰਨ ਕੇ ਦੇਣੀ ਆ।
ਹਾਂਜੀ ਹਾਂਜੀ ਬਾਈ।
ਬਾਕੀ ਉਹ ਕਿਸਮਤ ਅਗਲੇ ਦੀ, ਗੱਭਣ ਰਹਿ ਵੀ ਸਕਦੀ ਆ ਹਨਾ, ਖਾਲੀ ਵੀ ਰਹਿ ਸਕਦੀ ਆ।
ਹਾਂਜੀ ਜੀ।
ਉਹ ਆਪਣਾ ਦੱਸਣ ਦਾ ਫਰਜ਼ ਆ ਵੀ ਕਈ ਵਾਰੀ ਐਂ ਹੁੰਦਾ ਫਿਰ ਕੋਈ ਲਾਂਭਾ ਨਹੀਂ ਬਣਦਾ ਹਨਾ।
ਹਾਂਜੀ ਬਾਈ ਜੀ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ 35,000 ਹੈ ਜੀ।
ਇਹਦਾ ਮੁੱਲ 35,000।
ਹਾਂਜੀ ਬਾਈ ਜੀ।
ਠੀਕ ਹੈ। ਤੇ ਇਹਦਾ ਰੇਟ ਦੋਸਤੋ ਗਾਂ ਦੇ ਹਿਸਾਬ ਨਾਲ ਬਹੁਤ ਜਾਇਜ਼ ਆ ਹਨਾ, ਇਹਦਾ ਵੀ ਰੇਟ ਬਾਕੀ ਸਾਰੀਆਂ ਗਾਵਾਂ ਦੇ ਜਾਇਜ਼ ਹੀ ਆ ਰੇਟ। ਤੇ ਉਸ ਤੋਂ ਬਾਅਦ ਆ ਗਈ ਲਾਸਟ ਦੇ ਉੱਤੇ ਆਹ ਗਾਂ ਹਨਾ, ਇਹ ਵੀ ਤੋਕੜ ਆ ਗਈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਇਹਦੀ ਕੀ ਡਿਟੇਲ ਹੈਗੀ?
ਇਹ ਵੀ ਬਾਈ ਜੀ ਪਹਿਲਾ ਸੂਆ ਸੂਈ ਹੋਈ ਹੈ।
ਪਹਿਲਾ ਸੂਆ ਸੂਈ ਵੀ ਹੈਗੀ, ਦੋ ਦੰਦ ਹੈਗੀ।
ਇਹ ਦੋਂਦੀ ਹੈ ਗਾਂ, ਦੋ ਦੰਦ ਹੈ।
ਠੀਕ ਹੈ।
ਦੁੱਧ ਇਸ ਟਾਈਮ ਇਹ ਥੱਲੇ 12 ਕਿਲੋ ਹੈ, ਪਰ ਆਪਾਂ 11 ਕਹਿ ਕੇ ਦੇਣੀ ਹੈ।
11 ਕਹਿ ਕੇ ਦੇਣੀ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਸੇਮ ਹੀ ਆ, ਬਸ ਇਕੱਠੇ ਨਹੀਂ ਆ, ਕੋਈ 3.5 ਮਹੀਨੇ, ਕੋਈ 3, ਬਸ ਆਈ ਨਹੀਂ।
ਇੰਨਾ ਟਾਈਮ ਹੀ ਹੋਇਆ।
ਹਾਂਜੀ, ਇੱਕੋ ਘਰੇ ਲਈਆਂ ਆਪਾਂ ਇਹ।
ਇੱਕੋ ਘਰੇ ਲਈਆਂ, ਬੱਚਾ ਤਾਂ ਹੈ ਨਹੀਂ ਇਹਦੇ ਮਗਰ ਵੀ ਹਨਾ।
ਹਾਂਜੀ, ਇਹਦੇ ਮਗਰ ਵੀ ਬੱਚਾ ਹੈ ਜੀ।
ਠੀਕ ਹੈ। ਲੋ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਸੇਮ ਘਰੋਂ ਹੀ ਲਈਆਂ ਗਈਆਂ ਤੇ ਓਨਾ ਹੀ ਦੁੱਧ ਹੈਗਾ ਤੇ ਓਨਾ ਕੁ ਟਾਈਮ ਹੋਇਆ ਇਹਦੇ ਵੀ ਟੀਕਾ ਲੱਗੇ ਨੂੰ। ਤੇ ਬਾਕੀ ਫੇਸ ਦੀ ਕੁਆਲਿਟੀ ਇਹਦੀ ਵੀ ਸੋਹਣੀ ਹੈਗੀ, ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਆ ਤੇ ਥਣਾਂ ਦੇ ਵਿੱਚ ਵਿੱਥੀ ਇਹਦੇ ਵੀ ਬਹੁਤ ਵਧੀਆ ਹੈਗੀ। ਤੇ ਬਾਕੀ ਥਣਾਂ ਦਾ ਸਾਈਜ਼ ਚੰਗਾ ਹੈਗਾ, ਪਸਮਾ ਕਰਕੇ ਵਧੀਆ ਥਣ ਨਿਕਲਦੇ ਹੋਣਗੇ। ਤੇ ਬਾਕੀ ਇੱਕੋ ਜਿਹੇ ਥਣ ਆਗੇ ਤੇ ਸਪੇਸ ਵੀ ਬਹੁਤ ਚੰਗੀ ਹੈਗੀ ਤੇ ਪੂਰੀ ਸੋਹਣੀ, ਮਤਲਬ ਕਿ ਇਹ ਵੀ ਪੂਰੀ ਸੋਹਣੀ ਵਹਿੜ ਹੈਗੀ। ਤੇ ਬਾਕੀ ਦੰਦਾਂ ਦੇ ਵਿੱਚ ਹੀ ਆ, ਛੋਟੀ ਉਮਰ ਦੇ ਵਿੱਚ ਹੀ ਹੈਗੀ। ਤੇ ਇਹਦਾ ਬਾਈ ਰੇਟ?
ਇਹਦਾ ਰੇਟ 50,000 ਹੈ ਜੀ।
ਇਹਦਾ 50,000 ਆ।
ਹਾਂਜੀ ਬਾਈ।
ਠੀਕ ਹੈ। ਬਾਕੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਸਾਰੇ ਪਸ਼ੂਆਂ ਦੀ ਲੈਤੀ ਹੈਗੀ, ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਜਾਨਵਰ ਸਾਰੇ ਸਾਫ਼ ਸੁਥਰੇ ਹੈਗੇ, ਜਿਹੜਾ ਵੀ ਪਸੰਦ ਆਉਂਦਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।